ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਜਿਹੜੇ ਅਸੀਂ ਸੂਟ ਲੈ ਕੇ ਆਏ ਹਾਂ, ਇਹ ਲੈ ਕੇ ਆਏ ਤੁਹਾਡੇ ਲਈ ਡਿਸਕਾਊਂਟ ਤੇ। ਕਾਟਨ ਦੇ ਸੂਟ ਨੇ ਜੀ, ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਆ, ਬਹੁਤ ਸੋਹਣੇ ਸੂਟ ਨੇ। ਪ੍ਰਾਈਸ ਰਹੇਗਾ ਸਾਰੀ ਵੀਡੀਓ ਦਾ ਬਾਈ ਸੌ, ਬਾਈ ਸੌ ਦੇ ਸੂਟ ਰਹਿਣਗੇ। ਜਿਹੜੇ ਸੂਟ ਨੇ ਜੀ, ਕੋਈ ਅਠਾਈ ਸੌ, ਕੋਈ ਤਿੰਨ ਹਜ਼ਾਰ ਦੇ ਰੇਂਜ ਵਾਲਾ ਸੂਟ ਆ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ, ਤੁਸੀਂ ਖੁਦ ਵੀ ਦੇਖ ਲਿਓ। ਇਹ ਅਸੀਂ ਕਾਟਨ ਦੇ ਸੂਟ ਡਿਸਕਾਊਂਟ ਤੇ ਲਗਾਏ ਆ। ਜੋ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਮੇਰਾ ਨੰਬਰ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਅੱਠ ਤਿੰਨ ਅੱਠ ਇੱਕ, ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ। ਇਹ ਹੈਗਾ ਜੀ ਆਪਣਾ ਫਰਸਟ ਸੂਟ। ਸਟੱਫ ਵੀ ਤੁਹਾਨੂੰ ਬਹੁਤ ਸੋਹਣਾ ਮਿਲੂਗਾ ਤੇ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਮਿਲੂਗੀ ਜੀ। ਸਾਰੇ ਬ੍ਰਾਂਡਡ ਪੀਸ ਦਵਾਂਗੇ, ਵਿਦਆਊਟ ਲਾਈਨਿੰਗ ਸੂਟ ਬਣੇਗਾ। ਬਹੁਤ ਪਿਆਰਾ ਪੀਸ ਹੈ ਜੀ। ਇਹ ਹੈਗਾ ਸ਼ਰਟ ਦਾ ਸਟੱਫ ਪਿਓਰ ਕਾਟਨ ਦੇ ਉੱਪਰ। ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ। ਪ੍ਰਿੰਟ ਨੂੰ ਹਾਈਲਾਈਟ ਕੀਤਾ ਹੋਇਆ ਆਰੀ ਵਰਕ ਦੇ ਨਾਲ ਤੇ ਬਾਜੂ ਤੇ ਵੀ ਤੁਹਾਨੂੰ ਪ੍ਰੋਪਰ ਪ੍ਰਿੰਟ ਦੇ ਨਾਲ ਵਰਕ ਮਿਲੇਗਾ। ਪਲੇਨ ਸਲਵਾਰ ਬਰੀਕ ਚੈੱਕ ਦੇ ਵਿੱਚ ਸੇਮ ਰਹੇਗੀ ਜੀ। ਬਹੁਤ ਸੋਹਣਾ ਸੂਟ ਆ। ਇਹਨਾਂ ਦੇ ਨਾਲ ਤੁਹਾਨੂੰ ਇਹ ਕਾਟਨ ਕੋਟਾ ਦੇ ਮਿਲਣਗੇ ਜੀ ਦੁਪੱਟੇ। ਬਹੁਤ ਪਿਆਰਾ ਜਿਹਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਸੂਟ ਦਾ। ਕਲਰ ਇਹਦੇ ਵਿੱਚ ਤੁਹਾਨੂੰ ਦੇ ਦਿੰਦੇ ਅਸੀਂ ਫਰੋਜ਼ੀ ਤੇ ਪਰਪਲ ਕਲਰ ਹੈ ਜੀ। ਤਿੰਨ ਕਲਰ ਨੇ, ਤਿੰਨੋਂ ਹੀ ਕਲਰ ਸੇਮ ਡਿਜ਼ਾਈਨ ਦੇ ਵਿੱਚ ਬਹੁਤ ਪਿਆਰੇ ਆ। ਪ੍ਰਾਈਸ ਰਹੇਗਾ ਸਾਰੀ ਵੀਡੀਓ ਦਾ ਬਾਈ ਸੌ। ਇਹ ਤਿੰਨ ਤਿੰਨ ਹਜ਼ਾਰ ਦੇ ਸੂਟ ਨੇ ਜੀ, ਲੀਲਨ ਦੇ ਸੂਟ ਨੇ, ਜਿਹੜੇ ਅਸੀਂ ਅੱਜ ਤੁਹਾਨੂੰ ਦਵਾਂਗੇ ਬਾਈ ਸੌ ਦੇ ਵਿੱਚ। ਪਿਓਰ ਲੀਲਨ ਦੇ ਉੱਪਰ ਆ ਸੂਟ ਇਹ, ਵਿਦਆਊਟ ਲਾਈਨਿੰਗ, ਸਟੱਫ ਬਹੁਤ ਜ਼ਿਆਦਾ ਫਾਈਨ ਆ। ਦੇਖੋ ਨੈਕ ਤੇ ਬਹੁਤ ਸੋਹਣਾ ਵਰਕ ਹੈ, ਹੈਂਡ ਵਰਕ ਤੇ ਮਸ਼ੀਨ ਵਰਕ ਦੋਨੋਂ ਹੀ ਨੇ ਜੀ ਇਸ ਸੂਟ ਦੇ ਵਿੱਚ। ਘੇਰਾ ਬਹੁਤ ਸੋਹਣਾ ਬਣਿਆ ਹੋਇਆ। ਇਹ ਸਾਰਾ ਹੀ ਹੈਂਡ ਵਰਕ ਦਾ, ਦੇਖੋ ਕਲੋਜ਼ ਤੋਂ ਦਿਖਾਉਂਦੇ ਆ, ਬਹੁਤ ਪਿਆਰਾ ਵਰਕ ਹੈ। ਇਹ ਆਲ ਓਵਰ ਪੰਜ ਮੀਟਰ ਪਿਓਰ ਲੀਲਨ ਦਾ ਸੂਟ ਰਹੂਗਾ ਜੀ। ਫਰੰਟ ਤੇ ਵਰਕ ਹੈ ਤੇ ਇਹਦੇ ਨਾਲ ਕੋਟਾ ਡੋਰੀਏ ਦਾ ਹੈਗਾ, ਸੁਪਰ ਕੋਟਾ ਦਾ ਹੈਗਾ ਜੀ ਦੁਪੱਟਾ। ਦੁਪੱਟੇ ਤੇ ਵੀ ਤੁਹਾਨੂੰ ਵਰਕ ਮਿਲੇਗਾ। ਠੀਕ ਹੈ ਜੀ, ਬਾਈ ਸੌ ਦਾ ਸੂਟ ਆ। ਇਹਦੇ ਵਿੱਚ ਕਲਰ ਦੇ ਦਿੰਦੇ ਆ। ਸੈਕਿੰਡ ਕਲਰ ਇਹ ਹੈਗਾ ਜੀ ਇਹਦਾ, ਥਰਡ ਕਲਰ ਤੇ ਇਹ ਹੈਗਾ ਇਹਦਾ ਫੋਰਥ ਕਲਰ। ਬਹੁਤ ਪਿਆਰੇ ਪੀਸ ਆ। ਪ੍ਰਾਈਸ ਰਹੇਗਾ ਜੀ ਬਾਈ ਸੌ। ਇਹ ਸੂਟ ਹੈਗੇ ਨੇ ਜੀ ਸਤਾਈ ਸੌ ਵਾਲੇ ਤੇ ਅਸੀਂ ਅੱਜ ਤੁਹਾਨੂੰ ਦਵਾਂਗੇ ਬਾਈ ਸੌ ਦੇ ਵਿੱਚ। ਇਹ ਵੀ ਪਿਓਰ ਲੀਲਨ ਦੇ ਉੱਪਰ ਆ ਸੂਟ।
ਪੈਚ ਲਗਾ ਕੇ ਤੇ ਉੱਪਰ ਕੀਤਾ ਹੋਇਆ ਜੀ ਇਹਨੂੰ ਪਰਲ ਵਰਕ ਦੇ ਨਾਲ ਹਾਈਲਾਈਟ। ਇਹ ਵੀ ਸੂਟ ਬਹੁਤ ਸੋਹਣਾ ਬਣਿਆ ਹੋਇਆ। ਇਹ ਪਿਓਰ ਪੰਜ ਮੀਟਰ ਦਾ ਸੂਟ ਆ ਲੀਲਨ ਦਾ ਤੇ ਨਾਲ ਹੈਗਾ ਜੀ ਪਿਓਰ ਮਸਲੀਨ ਦਾ ਵਰਕ ਵਾਲਾ ਦੁਪੱਟਾ। ਇਦਾਂ ਰਹੇਗਾ ਜੀ ਇਹਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ। ਠੀਕ ਹੈ ਜੀ, ਪ੍ਰਾਈਸ ਹੈਗਾ ਬਾਈ ਸੌ। ਇਹਦੇ ਵਿੱਚ ਕਲਰ ਦਿੰਨੇ ਆ ਤੁਹਾਨੂੰ। ਇਹਦਾ ਸੈਕੰਡ ਕਲਰ ਆ ਤੇ ਇਹ ਹੈਗਾ ਜੀ ਇਹਦਾ ਥਰਡ ਕਲਰ। ਠੀਕ ਹੈ ਜੀ, ਨੈਕਸਟ ਦਿੰਨੇ ਆ ਪਿਓਰ ਲੀਲਨ ਦੇ ਉੱਪਰ ਪੇਂਟ ਦੇ ਨਾਲ ਵਰਕ, ਵਿਦਆਊਟ ਲਾਈਨਿੰਗ ਸੂਟ ਬਣ ਜਾਣਗੇ ਇਹ। ਤੁਹਾਡੀ ਚੁਆਇਸ ਆ, ਲਗਾਣੀ ਹੈ ਤਾਂ ਲਗਵਾ ਸਕਦੇ ਹੋ। ਇਹ ਹੈਗਾ ਜੀ ਪੇਂਟ ਤੇ ਪਲੱਸ ਇਹ ਜਿਹੜੀਆਂ ਵੇਲਾਂ ਬਣੀਆਂ ਹੋਈਆਂ, ਇਹ ਹੈਗੀਆਂ ਮਸ਼ੀਨੀ ਵਰਕ ਦੇ ਨਾਲ। ਦੇਖੋ ਸੂਟ ਪੰਜ ਮੀਟਰ ਦਾ ਸੂਟ ਆ, ਠੀਕ ਹੈ। ਤੇ ਇਹਦੇ ਨਾਲ ਤੁਹਾਨੂੰ ਦੁਪੱਟਾ ਦੇ ਰਹੇ ਹਾਂ ਜੀ ਕਾਟਨ ਕੋਟਾ ਦਾ, ਬਹੁਤ ਸੌਫਟ ਜਿਹਾ ਦੁਪੱਟਾ। ਦੁਪੱਟੇ ਤੇ ਵੀ ਤੁਹਾਨੂੰ ਪੇਂਟ ਮਿਲ ਜਾਏਗਾ। ਇਹ ਜਿੰਨਾ ਵੀ ਪੇਂਟ ਹੈ ਇਹਨੂੰ ਹਾਈਲਾਈਟ ਕੀਤਾ ਹੋਇਆ ਮਸ਼ੀਨ ਵਰਕ ਦੇ ਨਾਲ ਤੇ ਬੇਲ ਆ ਜਾਏਗੀ ਜੀ ਸਾਰੇ ਬਾਰਡਰ ਦੇ ਉੱਪਰ ਤੇ ਵਿੱਚ ਤੁਹਾਨੂੰ ਪੇਂਟ ਦੀ ਛੋਟੀ ਛੋਟੀ ਬੂਟੀ ਮਿਲ ਜਾਏਗੀ। ਕਲਰ ਆਪਸ਼ਨ ਦੋ ਨੇ ਇਹਦੇ ਵਿੱਚ ਤੇ ਦੋਨੋਂ ਹੀ ਬਹੁਤ ਸੋਹਣੇ ਆ। ਇਹ ਹੈਗਾ ਜੀ ਪਫ ਵਰਕ ਦੇ ਨਾਲ ਕਾਟਨ ਦਾ ਸੂਟ ਆ। ਸਟਫ ਵਿਦਆਊਟ ਲਾਈਨਿੰਗ ਪੈ ਜਾਏਗਾ ਇਹ, ਜ਼ਰੂਰੀ ਨਹੀਂ ਇਹਨੂੰ ਲਾਈਨਿੰਗ ਲਗਾਣੀ, ਬਾਕੀ ਤੁਹਾਡੀ ਚੁਆਇਸ ਆ, ਤੁਸੀਂ ਲਗਵਾਉਣੀ ਹੈ ਤਾਂ ਲਗਵਾ ਸਕਦੇ ਹੋ। ਮਸ਼ੀਨੀ ਵਰਕ ਦੇ ਨਾਲ ਪਫ ਵਰਕ ਬਹੁਤ ਸੋਹਣਾ ਕੀਤਾ ਹੋਇਆ, ਬਹੁਤ ਸੋਹਣਾ ਡਿਜ਼ਾਈਨ ਆ। ਇਹ ਵੀ ਕਾਟਨ ਕੋਟਾ ਦਾ ਦੁਪੱਟਾ, ਬਹੁਤ ਸੌਫਟ ਦੁਪੱਟਾ ਹੈ। ਇਸ 'ਚ ਵੀ ਤੁਹਾਨੂੰ ਵਰਕ ਮਿਲੇਗਾ ਦੁਪੱਟੇ 'ਚ। ਬਾਈ ਬਾਈ ਸੌ ਦੇ ਵਿੱਚ ਸੂਟ ਨੇ ਜੀ ਸਾਰੇ, ਸ਼ਿਪਿੰਗ ਚਾਰजेस ਅਲੱਗ ਤੋਂ ਪੈਣਗੇ। ਠੀਕ ਹੈ, ਕਲਰ ਆਪਸ਼ਨ ਇਹਦੇ ਵਿੱਚ ਬਹੁਤ ਸੋਹਣੇ ਜੇ। ਇਹ ਹੈਗੇ ਨੇ ਜੀ ਚਾਰ ਕਲਰ ਇਹਦੇ ਵਿੱਚ, ਚਾਰੋਂ ਹੀ ਕਲਰ ਪਿਆਰੇ ਆ। ਠੀਕ ਹੈ, ਨੈਕਸਟ ਡਿਜ਼ਾਈਨ ਦਿੰਨੇ ਆ ਪੇਂਟ ਦੇ ਨਾਲ, ਹੈਂਡ ਪੇਂਟ ਦਾ ਸੂਟ ਹੈ ਇਹ। ਨੈਕ ਦੇ ਉੱਪਰ ਪੇਂਟ ਦੇ ਨਾਲ ਲੇਸਿਸ ਲੱਗੀਆਂ ਹੋਈਆਂ ਜੇ, ਲੇਸ ਵਰਕ ਕੀਤਾ ਹੋਇਆ। ਡਿਜ਼ਾਈਨ ਦੇਖੋ ਕਿੰਨਾ ਪਿਆਰਾ, ਘੇਰੇ ਤੇ ਵੀ ਲੇਸ ਵਰਕ ਆ ਪੇਂਟ ਦੇ ਨਾਲ।
ਕਲਰ ਡਿਜ਼ਾਈਨ ਬਹੁਤ ਸੋਹਣੇ ਆ ਤੇ ਪ੍ਰਾਈਸ ਵੀ ਠੀਕ ਠੀਕ ਆ ਸੂਟਾਂ ਦਾ। ਤਿੰਨ ਤਿੰਨ ਹਜ਼ਾਰ ਦੇ, ਅਠਾਈ ਅਠਾਈ ਸੌ ਦੇ ਸੂਟ ਈਜ਼ੀਲੀ ਨਿਕਲ ਸਕਦੇ ਸੀਗੇ। ਅਸੀਂ ਚੁੱਕੇ ਨੇ ਜੀ ਇਹ ਸਾਰੇ। ਦੇਖੋ ਸੈੱਟ ਵਾਈਜ਼, ਤੇ ਇੱਕ ਇੱਕ ਸੈੱਟ ਇਹਨਾਂ ਦੇ ਵਿੱਚ ਤੁਹਾਨੂੰ ਹੋਰ ਮਿਲ ਜਾਏਗਾ। ਇਹ ਹੈਗੇ ਨੇ ਜੀ ਇਹਦੇ ਚਾਰ ਕਲਰ। ਠੀਕ ਹੈ ਜੀ, ਚਾਰੋਂ ਹੀ ਕਲਰ ਪਿਆਰੇ ਆ। ਤੇ ਨੈਕਸਟ ਦਿੰਦੇ ਆ ਤੁਹਾਨੂੰ ਡਿਜ਼ਾਈਨ, ਇਹ ਵੀ ਕਾਟਨ ਦੇ ਉੱਪਰ ਹੀ ਨੇ ਸਾਰੇ। ਬਹੁਤ ਸੋਹਣਾ ਜਿਹਾ ਡਿਜ਼ਾਈਨ ਆ। ਨੈਕ ਬਣੇਗਾ ਜੀ ਆਪਣਾ ਉਰੇ ਸੈਂਟਰ ਦੇ ਵਿੱਚ, ਹਾਈਲਾਈਟ ਕੀਤਾ ਹੋਇਆ ਸਾਰੇ ਨੂੰ ਆਰੀ ਵਰਕ ਦੇ ਨਾਲ। ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਠੀਕ ਹੈ, ਪੰਜ ਮੀਟਰ ਦਾ ਸੂਟ ਰਹੂਗਾ ਕਾਟਨ ਦੇ ਉੱਪਰ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਬਹੁਤ ਪਿਆਰਾ ਜਿਹਾ। ਇਹਦੇ ਵਿੱਚ ਕਲਰ ਵੀ ਬਹੁਤ ਪਿਆਰੇ ਆ। ਸੈਕਿੰਡ ਤੇ ਥਰਡ, ਤਿੰਨ ਕਲਰ ਨੇ ਜੀ, ਤਿੰਨੋਂ ਹੀ ਕਲਰ ਸੋਹਣੇ ਆ। ਦੇਖੋ ਜੀ ਸੂਟ, ਬਹੁਤ ਪਿਆਰਾ ਸੂਟ ਆ। ਮਸ਼ੀਨੀ ਵਰਕ ਦੇ ਉੱਪਰ ਪੇਂਟ ਨਾਲ ਹਾਈਲਾਈਟ ਕੀਤਾ ਹੋਇਆ ਸੂਟ ਆ। ਠੀਕ ਹੈ, ਕਾਟਨ ਰਹੇਗੀ ਜੀ ਪੂਰੀ, ਇਹ ਪਿਓਰ ਕਾਟਨ ਤੇ ਐਸਕੇ ਬ੍ਰਾਂਡ ਦੀ। ਇਹ ਹੈਗਾ ਜੀ ਇਹਦਾ ਦੁਪੱਟਾ ਕਾਟਨ ਕੋਟਾ ਦੇ ਉੱਪਰ। ਕਲਰ ਆਪਸ਼ਨ ਸੈਕਿੰਡ, ਦੋ ਹੀ ਕਲਰ ਨੇ ਇਹਦੇ ਵਿੱਚ। ਠੀਕ ਹੈ, ਨੈਕਸਟ ਸੂਟ ਦਿਖਾਉਂਦੇ ਆ ਜੀ। ਇਹ ਆਪਣੇ ਕੋਲ ਸਿੰਗਲ ਸੂਟ ਰਹਿ ਗਿਆ। ਇਹ ਵੀ ਸਤਾਈ ਸੌ ਦਾ ਸੀਗਾ ਤੇ ਇਹ ਵੀ ਅੱਜ ਤੁਹਾਨੂੰ ਬਾਈ ਸੌ 'ਚ ਹੀ ਦੇਵਾਂਗੇ। ਇਹ ਬਣਿਆ ਹੋਇਆ ਨੈਕ ਇਹਦਾ, ਬਹੁਤ ਸੋਹਣਾ ਪੀਸ ਆ। ਨੈਕ ਹੈ ਜੀ, ਤੇ ਨਾਲ ਇਹ ਤੁਹਾਨੂੰ ਮਿਲ ਜਾਏਗਾ ਬਾਜੂ ਦਾ ਕੰਮ ਹੈ, ਜਾਂ ਫਿਰ ਤੁਸੀਂ ਇਹਨੂੰ ਪੌਂਚਿਆਂ ਤੇ ਲਿਆ ਸਕਦੇ ਹੋ। ਇਹਦੇ ਨਾਲ ਤੁਹਾਨੂੰ ਮਿਲੇਗਾ ਜੀ ਔਰਗੈਂਜ਼ਾ ਦਾ ਵਰਕ ਵਾਲਾ ਦੁਪੱਟਾ। ਸਾਰੇ ਦੁਪੱਟੇ 'ਚ ਵਰਕ ਰਹੂਗਾ ਤੇ ਫੋਰ ਸਾਈਡ ਬਹੁਤ ਪਿਆਰਾ ਕਟ ਵਰਕ ਹੈ। ਇਹ ਵੀ ਅੱਜ ਤੁਹਾਨੂੰ ਬਾਈ ਸੌ ਦੇ ਵਿੱਚ ਹੀ ਦਵਾਂਗੇ। ਨੈਕਸਟ ਪ੍ਰਿੰਟ, ਇਹ ਜਿਹੜੀ ਮੈਂ ਖੁਦ ਪ੍ਰਿੰਟਿੰਗ ਕਰਵਾਨੀ ਆ, ਉੱਦਾਂ ਦੇ ਸੂਟ ਨੇ ਜੀ ਇਹ। ਦੇਖੋ ਸੂਟ ਆਰੀ ਵਰਕ ਦੇ ਨਾਲ ਹਾਈਲਾਈਟ, ਬਹੁਤ ਪਿਆਰਾ ਸੂਟ ਆ। ਇਹਦੇ ਨਾਲ ਟੈਬੀ ਮਸਲੀਨ ਦਾ ਦੁਪੱਟਾ ਰਹੂਗਾ, ਟੈਬੀ ਦਾ ਦੁਪੱਟਾ। ਕਲਰ ਇਹ 'ਚ ਤੁਹਾਨੂੰ ਸਿੰਗਲ ਹੀ ਮਿਲੇਗਾ। Next design, ਇਹ ਲੀਲਨ ਸਟੱਫ ਤੇ ਆ, ਪਿਓਰ ਕਾਟਨ ਤੇ। ਇੱਥੇ ਬਣ ਜਾਏਗਾ ਨੈਕ ਆਪਣਾ ਤੇ ਇਹ ਹੈਗਾ ਜੀ ਘੇਰਾ, ਬਹੁਤ ਸੋਹਣਾ ਬਾਜੂ ਤੇ ਕੰਮ ਆ। ਪੰਜ ਪੰਜ ਮੀਟਰ ਦੇ ਆਲ ਓਵਰ ਸੂਟ ਨੇ। ਕੋਟਾ ਦਾ ਦੁਪੱਟਾ ਇਹਦੇ ਨਾਲ। ਇਹ ਹੈਗਾ ਜੀ ਦੁਪੱਟਾ, ਬਹੁਤ ਪਿਆਰਾ ਜਿਹਾ ਪ੍ਰਿੰਟ ਆ। ਜੋ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਪਿਕ ਸੈਂਡ ਕਰ ਸਕਦੇ ਹੋ। ਇਹ ਹੈਗਾ ਜੀ ਮਸਲੀਨ ਦੇ ਉੱਪਰ ਸੂਟ ਅਸੀਂ ਪ੍ਰਿੰਟ ਕਰਵਾਏ ਆ, ਠੀਕ ਹੈ। ਇਹ ਵੀ ਤੁਹਾਨੂੰ ਬਾਈ ਸੌ ਦੇ ਵਿੱਚ ਹੀ ਦਵਾਂਗੇ। ਬਹੁਤ ਸੋਹਣਾ ਲਾਈਨ ਵਾਲੀ ਮਸਲੀਨ ਆ, ਬਹੁਤ ਪਿਆਰਾ ਪੀਸ ਆ। ਇਹਨਾਂ ਦੇ ਨਾਲ ਮਸਲੀਨ ਦੀਆਂ ਸਲਵਾਰਾਂ ਲਗਾਈਆਂ ਤੇ ਇਹ ਹੈਗੇ ਨੇ ਜੀ ਲੰਮੇ ਚੌੜੇ ਜੇ ਪਿਓਰ ਮਸਲੀਨ ਦੇ ਦੁਪੱਟੇ, ਸਾਰੇ ਪ੍ਰਿੰਟ ਕਰਾਏ ਹੋਏ ਪੀਸ ਆ। ਇਹਦੇ ਵਿੱਚ ਕਲਰ ਆਪਸ਼ਨ ਦਿਖਾ ਦਿੰਦੇ ਤੁਹਾਨੂੰ। ਇਹ ਸੈਕਿੰਡ ਕਲਰ ਆ ਤੇ ਇਹਦਾ ਥਰਡ ਕਲਰ ਆ। ਬਹੁਤ ਸੋਹਣੇ ਕਲਰ ਨੇ, ਤਿੰਨ ਕਲਰ ਨੇ ਜੀ। ਪ੍ਰਾਈਸ ਤੁਹਾਨੂੰ ਸੇਮ 'ਚ ਦਵਾਂਗੇ। ਟੈਬੀ ਮਸਲੀਨ ਵੀ ਵੈਸੇ ਮਹਿੰਗਾ ਸੀ ਇਹ ਸੂਟ, ਪਰ ਤੁਹਾਨੂੰ ਇਸੀ ਰੇਂਜ 'ਚ ਬਾਈ ਸੌ ਦੇ ਵਿੱਚ ਹੀ ਦਵਾਂਗੇ। ਦੇਖੋ ਜੀ ਸੂਟ, ਇਹ ਵੀ ਟੈਬੀ ਮਸਲੀਨ ਤੇ ਆ, ਠੀਕ ਹੈ। ਤੇ ਇਹ ਸੂਟ ਤੁਹਾਨੂੰ ਪੰਜ ਮੀਟਰ ਮਿਲੇਗਾ, ਆਲ ਓਵਰ ਪੰਜ ਮੀਟਰ ਦਾ ਟੈਬੀ ਮਸਲੀਨ ਦਾ ਸੂਟ ਆ। ਤੇ ਇਹ ਹੈਗਾ ਜੀ ਇਹਦਾ ਬਹੁਤ ਸੋਹਣਾ ਜਿਹਾ ਦੁਪੱਟਾ, ਬਹੁਤ ਪਿਆਰਾ ਦੁਪੱਟਾ। ਇਹ ਸਿੰਗਲ ਸਿੰਗਲ ਨੇ, ਠੀਕ ਹੈ। ਤੇ ਇੱਕ ਇਹਦੇ ਵਿੱਚ ਤੁਹਾਨੂੰ ਕਲਰ ਦਿੰਨੇ ਆ। ਇਹ ਨਵਾਂ ਡਿਜ਼ਾਈਨ ਆ, ਕਲਰ ਵੀ ਬਹੁਤ ਸੋਹਣਾ ਹੈ। ਇਹ ਵੀ ਟੈਬੀ ਮਸਲੀਨ ਤੇ ਲਾਈਨ ਵਾਲੀ ਮਸਲੀਨ ਆ ਜੀ। ਇਹ ਸਾਰੇ ਬਹੁਤ ਸੌਫਟ ਸਟੱਫ ਹੈ, ਕੱਪੜਾ ਪਾਉਣ ਵਿੱਚ ਬਹੁਤ ਸੋਹਣਾ ਹੈ ਤੇ ਥੋੜੀ ਲਾਈਫ ਵੀ ਹੈਗੀ ਆ ਜੀ ਕੱਪੜੇ ਦੀ, ਨਾ ਇਹਦਾ ਕਲਰ ਖਰਾਬ ਹੁੰਦਾ, ਨਾ ਸਟੱਫ ਖਰਾਬ ਹੁੰਦਾ। ਇਹ ਹੈਗਾ ਇਹਦਾ ਦੁਪੱਟਾ। ਇੱਕ ਹੈਗਾ ਜੀ ਪੀਚ ਜਿਹੇ ਸ਼ੇਡ ਦੇ ਵਿੱਚ, ਇਹ ਵੀ ਸੂਟ ਬਹੁਤ ਸੋਹਣਾ, ਇਹ ਵੀ ਆਲ ਓਵਰ ਪੰਜ ਮੀਟਰ ਦਾ ਸੂਟ ਆ। ਇੱਦਾਂ ਮਿਲੇਗਾ ਸੂਟ ਤੁਹਾਨੂੰ, ਸਾਰੀ ਫਰੰਟ ਦੇ ਵਿੱਚ ਪ੍ਰਿੰਟ ਕੀਤਾ ਹੋਇਆ, ਠੀਕ ਹੈ। ਬਾਜੂ ਤੇ ਵੀ ਤੁਹਾਨੂੰ ਪ੍ਰੋਪਰ ਪ੍ਰਿੰਟ ਮਿਲਣਗੇ। ਬਾਈ ਬਾਈ ਸੌ ਦੇ ਵਿੱਚ ਬਹੁਤ ਸੋਹਣੇ ਸੂਟ ਨੇ ਇਹ ਸਾਰੇ। ਇਹ ਤੁਸੀਂ ਵੈਸੇ ਦੇਖਿਆ ਹੋਵੇਗਾ ਮੇਰੀ ਵੀਡੀਓ ਦੇ ਵਿੱਚ ਅਠਾਈ ਸੌ ਉਨੱਤੀ ਸੌ ਦੇ ਸੂਟ ਨੇ ਜਿਹੜੇ ਅਸੀਂ ਪ੍ਰਿੰਟ ਕਰਾਉਂਦੇ ਆ, ਬਟ ਹੁਣ ਤੁਹਾਨੂੰ ਅਸੀਂ ਘੱਟ ਰੇਂਜ 'ਚ ਦਿੰਦੇ ਆ। ਇਹ ਵੀ ਕਲਰ ਡਿਜ਼ਾਈਨ ਬਹੁਤ ਸੋਹਣਾ ਹੈ।
ਇਹ ਸਲਵਾਰ ਹੈ ਜੀ ਤੇ ਇਹ ਹੈਗਾ ਇਹਦਾ ਬਹੁਤ ਪਿਆਰਾ ਜਿਹਾ ਪ੍ਰਿੰਟਡ ਦੁਪੱਟਾ ਤੇ ਪ੍ਰਾਈਸ ਸੇਮ ਰਹੇਗਾ ਬਾਈ ਸੌ। ਇਹ ਵੀ ਨੈਕ ਤੇ ਵਰਕ ਹੈ। ਇਹਦੇ ਨਾਲ ਦਾ ਇੱਕ ਸੂਟ ਮੈਂ ਤੁਹਾਨੂੰ ਪਹਿਲਾਂ ਦਿਖਾ ਚੁੱਕੀ। ਪੰਜ ਮੀਟਰ ਦਾ ਸੂਟ ਰਹੇਗਾ ਆਲ ਓਵਰ ਤੇ ਨਾਲ ਇਹ ਦੁਪੱਟਾ। ਇੱਕ ਸੂਟ ਤੁਹਾਨੂੰ ਇਹ ਕਲਰ ਡਿਜ਼ਾਈਨ ਬਹੁਤ ਸੋਹਣਾ ਹੈ, ਬਹੁਤ ਸੋਹਣਾ ਡਿਜ਼ਾਈਨ ਆ। ਨੈਕ ਤੇ ਵੀ ਆਏਗਾ। ਪੰਜ ਮੀਟਰ ਦਾ ਸੂਟ ਆ ਜੀ। ਬਾਜੂ ਤੇ ਵੀ ਤੁਹਾਨੂੰ ਪ੍ਰਿੰਟ ਮਿਲੇਗਾ। ਇਹ ਬਾਜੂ ਦਾ ਪ੍ਰਿੰਟ ਆ ਜਾਏਗਾ ਤੇ ਦੁਪੱਟੇ ਵੀ ਬਹੁਤ ਪਿਆਰੇ। ਠੀਕ ਹੈ, ਟੈਬੀ ਮਸਲੀਨ ਤੇ ਰਹਿਣਗੇ ਸਾਰੇ ਸੂਟ ਇਹ ਵਾਲੇ ਤੇ ਪ੍ਰਾਈਸ ਹੈਗਾ ਬਾਈ ਸੌ। ਤੇ ਇੱਕ ਸੂਟ ਮੈਂ ਤੁਹਾਨੂੰ ਦਿੰਨੀ ਆ, ਇੱਕ ਸੂਟ ਮੈਂ ਤੁਹਾਨੂੰ ਦਿਖਾਨੀ ਹੈ। ਅਸੀਂ ਜਾਰਜੱਟ ਤੇ ਪ੍ਰਿੰਟ ਕਰਵਾਏ ਹੋਏ ਸੀਗੇ ਸੂਟ। ਇਹ ਸੂਟ ਸੀਗਾ ਜੀ ਅਠਾਰਾਂ ਸੌ ਦਾ ਤੇ ਹੁਣ ਅਸੀਂ ਤੁਹਾਨੂੰ ਇਹ ਕਾਫੀ ਲੈਸ 'ਚ ਦੇ ਦਾਂਗੇ ਜੀ। ਸੂਟ ਦੇ ਦਾਂਗੇ ਇਹ ਪੰਦਰਾਂ ਸੌ ਦੇ ਵਿੱਚ। ਪੰਜ ਮੀਟਰ ਦਾ ਇਦਾਂ ਲਾਈਨਾਂ ਵਾਲਾ ਜਾਰਜੱਟ ਦੇ ਉੱਪਰ ਸੂਟ ਆ। ਇਹ ਅਸੀਂ ਪ੍ਰਿੰਟ ਕਰਵਾਉਂਦੇ ਸੀ, ਜਿਹੜੇ ਇਹ ਵਾਲਾ ਪ੍ਰਿੰਟ ਆ, ਤੇ ਇਹ 'ਚ ਤਿੰਨ ਚਾਰ ਹੁਣ ਪਏ ਨੇ ਸੂਟ ਤੇ ਤੁਹਾਨੂੰ ਲੈਸ 'ਚ ਕੱਢ ਦਾਂਗੇ ਜੀ। ਪੰਦਰਾਂ ਸੌ ਦਾ ਸੂਟ ਆ। ਇਹ ਹੈਗਾ ਜਾਰਜੱਟ ਦਾ ਹੀ ਇਹਦਾ ਬਹੁਤ ਪਿਆਰਾ ਜਿਹਾ ਦੁਪੱਟਾ। ਠੀਕ ਆ, ਸੇਮ ਦੇ ਵਿੱਚ ਤੁਹਾਨੂੰ ਤਿੰਨ ਚਾਰ ਸੂਟ ਮਿਲ ਜਾਣਗੇ। ਇਹਦੇ ਵਿੱਚ ਇਹ ਵਾਲੇ ਸੂਟ ਮਿਲ ਜਾਣਗੇ ਜੀ। ਠੀਕ ਹੈ, ਤਿੰਨ ਸੂਟ ਨੇ ਤੇ ਪੰਦਰਾਂ ਸੌ ਪ੍ਰਾਈਸ ਲੱਗ ਜਾਏਗਾ ਇਹਨਾਂ ਦਾ। ਇੱਕ ਸੂਟ ਤੁਹਾਨੂੰ ਇਹ ਮਿਲ ਜਾਏਗਾ, ਪਿਓਰ ਲੀਲਨ ਦੇ ਉੱਪਰ ਅਸੀਂ ਮਸ਼ੀਨੀ ਵਰਕ ਕੀਤਾ ਹੋਇਆ, ਵਿਦਆਊਟ ਦੁਪੱਟਾ ਸੂਟ ਆ ਤੇ ਇਹ ਸੂਟ ਵੀ ਅਸੀਂ ਤੁਹਾਨੂੰ ਬਾਈ ਸੌ ਦੇ ਵਿੱਚ ਦੇ ਦਾਂਗੇ ਜੀ। ਪਿਓਰ ਲੀਲਨ ਦਾ ਸਟੱਫ ਆ, ਬਾਈ ਸੌ ਦਾ ਸੂਟ ਆ ਤੇ ਲਾਸਟ ਪੀਸ ਪਿਆ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏ ਹੋਣਗੇ ਸਾਰੇ ਸੂਟ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, thank you so much.